ਓਹੋ ਪਵਨ, ਬਾਂਹ ਸਾਰੀ ਕੀੜੀਆਂ ਖਾ ਗਈਆਂ, ਦੇਖ ਲਾਲ ਹੋ ਗਈ।
ਹਾਏ ਹਾਏ, ਲਾਲ ਲਾਲ ਬਾਂਹ ਕਰ ਲਈ।
ਹੋ ਹੋ।
ਖੁਰਕ ਹੁੰਦੀ ਹੈ।
ਖੁਰਕ ਹੁੰਦੀ ਐ?
ਪੀੜ ਹੁੰਦੀ ਹੈ।
ਫਿਰ
ਖੁਰਕ ਹੁੰਦੀ ਐ, ਕੋਈ ਨਹੀਂ ਪੁੱਤ, ਕੋਈ ਨਹੀਂ, ਠੀਕ ਹੋ ਜੂ।
ਪੀਲੇ ਸਾਲ ਵਾਲਾ ਤੇਲ ਲਾ ਦੇ।
ਪੀੜ ਹੁੰਦੀ।
ਉਹ ਤੇਲ ਹੈ ਨਹੀਂਗਾ ਯਾਰ, ਪਰ 2 ਮਿੰਟਾਂ ਦੇ ਵਿੱਚ ਮੈਂ ਤੇਲ ਬਣਾ ਦਿੰਨੀ ਆ ਤੇ ਅੱਜ ਦੋਸਤਾਂ ਨੂੰ ਵੀ ਦੱਸ ਦਿੰਨੀ ਆ।
ਪਵਨ, ਦੋਸਤਾਂ ਨੂੰ ਵੀ ਦੱਸ ਦਈਏ ਆਪਾਂ ਜਲਦੀ ਜਲਦੀ।
ਹਾਂਜੀ ਦੋਸਤੋ, ਤੁਹਾਨੂੰ ਵੀ ਅੱਜ ਦੱਸ ਦਿੰਨੇ ਆ, ਬੱਚੇ ਆ ਜਿਹੜੇ ਕਿ ਆਪਣੇ ਬਾਹਰ ਖੇਡਦੇ ਆ ਤੇ ਕੀੜੀਆਂ ਉਹਨਾਂ ਦੇ ਲੜ ਜਾਂਦੀਆਂ, ਧੱਫੜ ਹੋ ਜਾਂਦੇ, ਜਾਂ ਤੁਹਾਡੇ ਵੀ ਕਿਸੇ ਤਰ੍ਹਾਂ ਦੀ ਖਾਰਸ਼ ਹੁੰਦੀ ਆ, ਰੈਡਨੈਸ ਹੋ ਜਾਂਦੀ, ਉਹਦੇ ਵਾਸਤੇ ਆਪਾਂ ਘਰੇ ਜਿਹੜਾ ਕਿ ਤੇਲ ਬਣਾਇਆ। ਦੋਸਤੋ, ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਪਿਛਲਾ thanks ਜਾਂਦਾ ਜੀ ਨੈਬ ਸਿੰਘ ਪਿੰਡ ਅਕੋਈ ਸੰਗਰੂਰ ਤੋਂ, ਗੁਰਨੂਰ ਬਰਾੜ ਭਗਤਾ ਭਾਈ ਤੋਂ, ਪਰਮਜੀਤ ਕੌਰ ਇਹ ਨੇ ਜੀ ਸਿਰਸਾ ਹਰਿਆਣਾ ਤੋਂ, ਤੇ ਗੁਰਬਿੰਦਰ ਕੌਰ ਇਹ ਨੇ ਜੀ ਚੰਡੀਗੜ੍ਹ ਤੋਂ।
ਸੋ ਦੋਸਤੋ, ਅਗਲੇ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਇਹ ਤੇਲ ਸਿਰਫ ਦੋਸਤੋ ਦੋ ਚੀਜ਼ਾਂ ਤੋਂ ਬਣਨਾ, ਜਿਹੜੀਆਂ ਕਿ ਆਪਣੇ ਆਮ ਘਰੇ ਹੀ ਹੁੰਦੀਆਂ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਇਹਦੇ ਵਿੱਚ ਚਾਹੀਦੇ ਜੀ ਨਿੰਮ। ਹਾਂਜੀ, ਇਹਦੇ ਲਈ ਆਪਾਂ ਜਿਹੜੇ ਕਿ ਪੱਤੇ ਜਿਹੜੇ ਤੁਸੀਂ ਲੈਣੇ ਆ ਦੋਸਤੋ, ਉਹਨਾਂ ਨੂੰ ਚੰਗੀ ਤਰ੍ਹਾਂ ਯਾਨੀ ਕਿ ਸਾਫ਼ ਕਰ ਲਿਓ ਪਹਿਲਾਂ, ਉਹਦੇ ਤੇ ਡਸਟ ਵਗੈਰਾ ਜਿਹੜੀ ਕਿ ਨਾ ਹੋਵੇ। ਹਾਂਜੀ, ਆਪਾਂ ਜਿਹੜੇ ਕਿ ਇੰਨੇ ਕੁ ਪੱਤੇ ਲੈ ਲੈਣੇ ਆ ਤੇ ਇਹਦੇ ਵਿੱਚ ਆਪਾਂ ਪਾਣੀ ਦੀ ਵਰਤੋਂ ਨਹੀਂ ਕਰਾਂਗੇ ਦੋਸਤੋ, ਤੇ ਇਹਦੇ ਵਿੱਚ ਆਪਾਂ ਜਿਹੜਾ ਕਿ ਥੋੜਾ ਜਿਹਾ ਕੋਕੋਨਟ ਆਇਲ ਪਾ ਦਾਂਗੇ,
ਠੀਕ ਆ। ਤੇ ਦੋਸਤੋ, ਇਹ ਤੇਲ ਇੰਨਾ ਵਧੀਆ ਵੀ ਤੁਹਾਨੂੰ ਜਿਵੇਂ ਸਿਟਰਾਜੀਨ ਜਾਂ ਏਵਲ ਦੀ ਗੋਲੀ ਲੈਣ ਦਾ ਮਤਲਬ ਕਿ ਲੈਣ ਦੀ ਲੋੜ ਨਹੀਂ ਪੈਣੀ। ਦੋਸਤੋ, ਇੱਕ ਵਾਰੀ ਸਾਡੇ ਮਤਲਬ ਕਿ ਬਾਈ ਦੇ ਮੱਖੀ ਵੀ ਲੜ ਗਈ ਸੀਗੀ ਖੇਤੋਂ, ਤੇ ਉਹਨਾਂ ਨੇ ਵੀ ਆਹ ਤੇਲ ਆਪਦੇ ਉੱਥੇ ਲਾਇਆ ਸੀ ਜਿੱਥੇ ਮੱਖੀ ਮਤਲਬ ਕਿ ਲੜੀ ਸੀ, ਤੇ ਉਹ ਮੱਖੀ ਦਾ ਮਤਲਬ ਕਿ ਅਸਰ ਵੀ ਨਹੀਂ ਹੋਇਆ ਸੀ, ਉੱਥੋਂ ਸਵੈਲਿੰਗ ਨਹੀਂ ਹੋਈ ਸੀ।
ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ। ਇਸ ਤੋਂ ਜਿਹੜਾ ਕਿ ਆਰਗੈਨਿਕ ਚੀਜ਼ ਤੁਹਾਨੂੰ ਜਿਹੜੀ ਕਿ ਕਦੇ ਵੀ ਨਹੀਂ ਮਿਲ ਸਕਦੀ। ਹਾਂਜੀ, ਹੁਣ ਆਪਾਂ ਕੋਈ ਵੀ ਜਿਹੜਾ ਕਿ ਭਾਂਡਾ ਲੈ ਲੈਣਾ ਤੇ ਉਹਨੂੰ ਆਪਾਂ ਰੱਖ ਦਿੰਨੇ ਆ ਜੀ ਗੈਸ ਤੇ। ਤੇ ਗੈਸ ਦੀ ਜਿਹੜੀ ਸਿਮ ਗੈਸ ਹੀ ਰੱਖਣੀ ਹੈ ਤੁਸੀਂ, ਜ਼ਿਆਦਾ ਤੇਜ਼ ਨਹੀਂ ਕਰਨੀਗੀ। ਤੇ ਹੁਣ ਆਪਾਂ ਜਿਹੜਾ ਪੇਸਟ ਨਿੰਮ ਵਾਲਾ ਬਣਾਇਆ ਜੀ, ਇਹ ਆਪਾਂ ਇਹਦੇ ਵਿੱਚ ਪਾ ਦਿੰਨੇ ਆ।
ਠੀਕ ਆ। ਦੋਸਤੋ, ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਸ਼ੇਅਰ ਵੀ ਜਰੂਰ ਕਰਿਓ, ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲੀ, ਕਿਉਂਕਿ ਬੱਚੇ ਇਹਨਾਂ ਦਿਨਾਂ ਦੇ ਵਿੱਚ ਪਾਰਕਾਂ 'ਚ ਖੇਡਦੇ ਆ, ਕੀੜੀਆਂ ਆਮ ਹੀ ਇਹਨਾਂ ਦਿਨਾਂ ਦੇ ਵਿੱਚ ਹੁੰਦੀਆਂ।
ਹਾਂਜੀ, ਜਿਹੜਾ ਆਪਾਂ ਪੇਸਟ ਬਣਾਇਆ ਸੀ ਉਹ ਆਪਾਂ ਜਿਹੜਾ ਕਿ ਸਿਮ ਗੈਸ ਦੇ ਉੱਪਰ ਰੱਖ ਲਿਆ ਹੈਗਾ। ਤੇ ਦੋਸਤੋ, ਆਪਾਂ ਜਿਹੜੇ ਕਿ ਇੱਕ ਕੌਲੀ ਨਾਰੀਅਲ ਦੇ ਤੇਲ ਦੀ ਲਈ ਸੀ, ਅੱਧੀ ਕੌਲੀ ਆਪਾਂ ਜਦੋਂ ਇਹਨੂੰ ਗ੍ਰਾਈਂਡ ਕੀਤਾ ਸੀ ਉਦੋਂ ਪਾ ਲਈ ਸੀ, ਤੇ ਅੱਧੀ ਕੌਲੀ ਆਪਾਂ ਜਿਹੜੀ ਕਿ ਹੁਣ ਪਾ ਲੈਂਦੇ ਆ।
ਠੀਕ ਆ। ਬਿਲਕੁਲ ਦੋਸਤੋ, 100% ਤੁਹਾਡੇ ਕੰਮ ਕਰਦਾ।
ਖਾਲੀ ਕੋਲੀ
ਹਾਂਜੀ
ਖਾਰਸ਼ ਹੋ ਗਈ ਤੇ ਇਸ ਦਾ ਮਤਲਬ ਕਿ ਇੱਥੋਂ ਤੱਕ ਇਹਦਾ ਪੜ੍ਹਿਆ YouTube ਤੇ ਵੀ ਜਿਵੇਂ ਚੰਬਲ ਹੋ ਜਾਂਦੀ ਪੈਰਾਂ ਦੇ ਵਿੱਚ, ਗਲਾਵਟ ਵਾਲੀ ਵੀ ਪ੍ਰੋਬਲਮ ਆ ਜਾਂਦੀ, ਐਲਰਜੀ ਹੋ ਜਾਂਦੀ ਪੈਰਾਂ 'ਚ, ਫਿੰਸੀਆਂ ਫੋੜੇ ਨਿਕਲਦੇ ਆ, ਉਹਨਾਂ ਤੇ ਵੀ ਤੁਸੀਂ ਲਾ ਸਕਦੇ ਆ।
ਹਾਂਜੀ, ਕਿਉਂਕਿ ਤੁਸੀਂ ਜਿਹੜਾ ਕਿ ਮੁੱਲ ਦਾ ਤੇਲ ਲੈ ਕੇ ਆਉਂਦੇ ਹੋ ਉਹ ਇੰਨਾ ਜ਼ਿਆਦਾ ਪਿਓਰ ਨਹੀਂ ਹੁੰਦਾ। ਹਾਂਜੀ, ਤੇਲ ਆ ਜਿਹੜਾ ਕਿ ਆਪਣਾ ਰਿੱਝਣਾ ਸ਼ੁਰੂ ਹੋ ਗਿਆ ਤੇ ਇਹਨੂੰ ਆਪਾਂ ਸਿਮ ਗੈਸ ਤੇ ਹੀ ਰੱਖਾਂਗੇ ਤੇ ਓਨਾ ਟਾਈਮ ਪਕਾਵਾਂਗੇ ਜਿੰਨਾ ਚਿਰ ਆ ਜਿਹੜੀ ਸਾਰੀ ਝੱਗ ਹੈ ਇਹ ਨਹੀਂ ਮਰ ਜਾਂਦੀ, ਥੱਲੇ ਨਹੀਂ ਬੈਠ ਜਾਂਦੀ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਲਿਆ ਜੀ ਕਪੂਰ।
ਠੀਕ
ਕਪੂਰ ਹੈ ਜਿਹੜਾ ਕਿ ਤੁਸੀਂ ਖਾਣ ਵਾਲਾ ਵੀ ਲੈ ਸਕਦੇ ਹੋ, ਜਿਵੇਂ ਮੇਰੇ ਕੋਲੇ ਖਾਣ ਵਾਲਾ ਕਪੂਰ ਹੈਗਾ, ਤੇ ਜਾਂ ਫਿਰ ਤੁਸੀਂ ਇਹਦੀ ਥਾਂ ਤੇ ਪੂਜਾ ਵਾਲਾ ਕਪੂਰ ਵੀ ਲੈ ਸਕਦੇ ਹੋ। ਤੇ ਇੰਨਾ ਕੁ ਆਪਾਂ ਇਹਦੇ ਵਿੱਚ ਕਪੂਰ ਪਾ ਦਾਂਗੇ।
ਠੀਕ ਆ। ਠੀਕ ਆ।
ਹਾਂਜੀ, ਕਪੂਰ ਨੇ ਜਿਹੜਾ ਕਿ ਵਿੱਚ ਖੋਰੀ ਜਾਣਾ।
ਬਿਲਕੁਲ।
ਹਾਂਜੀ, ਤੇ ਤੀਸਰੀ ਚੀਜ਼ ਆਪਾਂ ਇਹਦੇ ਵਿੱਚ ਪਾਈ ਹੈ ਜੀ ਐਲੋਵੀਰਾ। ਤੁਸੀਂ ਐਲੋਵੀਰਾ ਜੈਲ ਵੀ ਪਾ ਸਕਦੇ ਹੋ, ਪਰ ਜੇ ਤੁਹਾਡੇ ਕੋਲ ਨੈਚੁਰਲ ਐਲੋਵੀਰਾ ਹੈਗਾ ਤਾਂ ਬਹੁਤ ਵਧੀਆ ਗੱਲ ਆ। ਤੁਸੀਂ ਇਹ ਛੋਟੇ ਛੋਟੇ ਪੀਸ ਕਰਕੇ ਜਿਹੜੇ ਕਿ ਇਹਦੇ ਪਾ ਦੇਣੇ ਆ ਤੇ ਸਿਮ ਗੈਸ ਤੇ ਆਪਾਂ ਜਿਹੜਾ ਕਿ ਨਾਲੇ ਤਾਂ ਤੇਲ ਨੂੰ ਹਿਲਾਉਂਦੇ ਜਾਵਾਂਗੇ ਤੇ ਨਾਲੇ ਇਹ ਹੌਲੀ ਹੌਲੀ ਜਿਹੜਾ ਕਿ ਪੱਕ ਕੇ ਬਹੁਤ ਹੀ ਵਧੀਆ ਤੇਲ ਬਣ ਕੇ ਤਿਆਰ ਹੋ ਜਾਊਗਾ।
ਦੋਸਤੋ, ਇੱਕ ਹਿਸਾਬ ਦੀ ਜੈਲ ਹੀ ਬਣ ਜੂਗੀ।
ਹਾਂਜੀ, ਤੇਲ ਆ ਜਿਹੜਾ ਕਿ ਆਪਣਾ ਲਗਭਗ ਬਣ ਕੇ ਹੋ ਗਿਆ ਜੀ ਤਿਆਰ, ਕਿਉਂਕਿ ਪੂਰਾ ਕਲਰ ਆ ਜਿਹੜਾ ਕਿ ਤੇਲ ਦੇ ਵਿੱਚ ਆ ਗਿਆ ਹੈਗਾ, ਪੂਰਾ ਅਸਰ ਹੋ ਗਿਆ ਐਲੋਵੀਰਾ ਦਾ ਵੀ। ਆ ਦੇਖੋ, ਐਲੋਵੀਰਾ ਵੀ ਪੱਕ ਗਿਆ।
ਠੀਕ ਹੈ, ਤੇਲ ਦਾ ਰੰਗ ਵੀ ਗ੍ਰੀਨ ਹੋ ਗਿਆ ਪਵਨ।
ਹਾਂਜੀ, ਤੇ ਹੁਣ ਆਪਾਂ ਇਸ ਨੂੰ ਜਿਹੜਾ ਕਿ ਕਰ ਦਿੰਦੇ ਆ ਜੀ ਬੰਦ। ਹਾਂਜੀ, ਤੇ ਹੁਣ ਆਪਾਂ ਕੀ ਕਰਨਾ ਦੋਸਤੋ, ਇਹਨੂੰ ਜਿਹੜਾ ਕਿ ਤੁਸੀਂ ਸਟੋਰ ਕਰਕੇ ਰੱਖਣਾ ਹੈਗਾ ਜੀ ਕੱਚ ਦੇ ਭਾਂਡੇ ਵਿੱਚ।
ਠੀਕ ਆ।
ਹਾਂਜੀ, ਤੇ ਇਹ ਆਪਣਾ ਜਿਹੜਾ ਕਿ ਤੇਲ ਬਣ ਕੇ ਹੋ ਗਿਆ ਬਿਲਕੁਲ ਤਿਆਰ। ਤੇ ਦੋਸਤੋ, ਤੁਸੀਂ ਵੀ ਜਰੂਰ ਬਣਾ ਕੇ ਦੇਖਿਓ। ਤੇ ਲਿਆਓ ਜੈਸ਼ਵੀਕ ਨੂੰ ਲਿਆਓ, ਆਪਾਂ ਉਹਦੇ ਵੀ ਜਿਹੜਾ ਕਿ ਤੇਲ ਲਾ ਦਈਏ।
ਜੈਸ਼ਵਿਕ, ਹੁਣ ਨਾ ਪਾਰਕ ਚ ਜਾਈ।
ਲੈ ਜੈਸ਼ ਦੇ ਤੇਲ ਲਾਤਾ, ਹੁਣ ਜਮਾਂ ਸਹੀ ਹੋ ਜਾਊਗਾ, ਹੁਣ ਨੀ ਖੁਰਕ ਹੁੰਦੀ, ਠੀਕ ਹੈ। ਹਾਂਜੀ, ਤੇ ਤੁਸੀਂ ਵੀ ਦੋਸਤੋ ਆਹ ਵਾਲਾ ਤੇਲ ਬਣਾ ਕੇ ਰੱਖ ਲਓ, ਭਾਵੇਂ ਸਾਲ ਭਰ ਲਈ ਰੱਖ ਲਿਓ, ਪਰ ਕੱਚ ਦੇ ਭਾਂਡੇ ਦੇ ਵਿੱਚ ਰੱਖਿਓ ਤੇ ਤੁਹਾਡਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਜਦੋਂ ਵੀ ਤੁਹਾਡੇ ਖਾਰਿਸ਼ ਹੋਵੇ ਸਾਰੇ ਸਰੀਰ ਤੇ ਜਿਹੜਾ ਕਿ ਤੁਸੀਂ ਇਹ ਯੂਜ਼ ਕਰ ਸਕਦੇ ਹੋ। ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਨੈਕਸਟ ਵੀਡੀਓ 'ਚ ਤੁਹਾਡਾ ਨਾਮ ਲਵਾਂਗੇ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।